ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਡਾਲਾ, ਵੱਡਾ ਵਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਦੇ ਵਿੱਚ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਚਾਰ ਪਸ਼ੂ ਸੇਲ ਕਰਨੇ ਆ, ਦੋ ਵਿੱਚੋਂ ਗੱਭਣ ਦਿਖਾਵਾਂਗੇ, ਇੱਕ ਤੋਕੜ ਤੇ ਇੱਕ ਤਾਜੀ ਸੂਈ ਜਰਸੀ ਦਿਖਾਵਾਂਗੇ। ਇੱਕ ਬਹੁਤ ਹੀ ਸੋਹਣਾ framtrac ਟਰੈਕਟਰ ਦਿਖਾਉਣਾ ਵਾ, 2007 ਮਾਡਲ, ਪੰਜਾਬ ਨੰਬਰ, ਚੰਗੀ ਕੰਡੀਸ਼ਨ ਵਾਲਾ ਵਾ, ਬਹੁਤ ਹੀ ਵਧੀਆ ਟਰੈਕਟਰ ਆ ਤੇ ਸੋਹਣਾ ਸੁਨੱਖਾ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੀ ਦੋ ਟਾਈਮ ਆ ਕੇ ਆਪਣੀ ਚਵਾਈ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਪਹਿਲੀ ਵੀਡੀਓ ਆ, ਆਪਾਂ ਗੱਲਬਾਤ ਕਰਦੇ ਆ, ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਾਹਿਬ, ਭਿੰਡਰ ਸਾਹਿਬ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ, ਚੜ੍ਹਦੀ ਕਲਾ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਵਡਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਫੋਨ ਨੰਬਰ 7888707312।
ਠੀਕ ਹੈ ਜੀ। ਨਾਮ ਕੀ ਹੈ ਜੀ?
ਸ਼ਮਸ਼ੇਰ ਸਿੰਘ।
ਠੀਕ ਆ। ਤੇ ਵਪਾਰ ਦਾ ਕੰਮ ਆ ਜੀ?
ਵਪਾਰ ਦਾ ਕੰਮ।
ਮਾਲ ਆਉਂਦਾ ਜਾਂਦਾ ਹੀ ਰਹਿੰਦਾ ਹਨਾ?
ਹਾਂਜੀ, ਮਾਲ ਆਉਂਦਾ ਜਾਂਦਾ।
ਅੱਜ ਚਾਰ ਆ ਹਨਾ?
ਚਾਰ ਪਸ਼ੂ।
ਤੇ ਵੇਚਣ ਵਾਲੇ ਵੀ ਫੋਨ ਕਰਨ ਤੁਹਾਨੂੰ?
ਸਾਰੇ ਵੇਚਣ ਵਾਲੇ ਵੀ ਕਰਨ, ਖਰੀਦਣ ਵਾਲੇ ਵੀ ਕਰਨ।
ਠੀਕ ਹੈ, ਸਾਰੇ ਹੀ ਕਰਨ ਹਨਾ?
ਹਾਂਜੀ।
ਤੇ ਇੱਕ ਟਰੈਕਟਰ ਆ ਜਿਹੜਾ, ਇਹ ਘਰ ਦਾ ਹੀ ਹੈ ਟਰੈਕਟਰ ਹਨਾ?
ਇਹ ਘਰ ਦਾ ਹੀ ਆ।
ਘਰ ਦਾ ਹੀ ਹੈ ਟਰੈਕਟਰ, ਚੰਗਾ ਸਾਂਭਿਆ ਟਰੈਕਟਰ ਵੀ ਤੁਸੀਂ। ਤੇ ਪਹਿਲਾਂ ਆਪਾਂ ਵੈੜਾਂ ਦਿਖਾ ਦਈਏ ਤੇ ਪਹਿਲਾਂ ਸ਼ੁਰੂਆਤ ਕਰਦੇ ਹਾਂ ਗੱਭਣ ਤੋਂ ਜੀ। ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਚੌਥਾ ਸੂਆ।
ਚੌਥਾ ਸੂਆ, ਠੀਕ ਆ। ਤੇ ਦਿਨ ਕਿੰਨੇ ਬਾਕੀ ਆ ਜੀ ਇਹਦੇ?
15 ਦਿਨ ਲੈਂਦੀ ਆ।
15 ਦਿਨ ਲੈਂਦੀ ਆ।
ਹਾਂਜੀ।
ਪੂਰੀ ਵੱਡੇ ਕੱਦ ਦੀ ਮਾਲਕ ਹੈ ਹਨਾ?
ਪੂਰੀ ਵੱਡੇ ਕੱਦ ਦੀ ਆ, ਜਰਸੀ ਆ।
ਜੀ।
ਹਾਂਜੀ।
ਤੋਰੋ ਵੀਰ ਜੀ ਇਹਨੂੰ। ਜਰਸੀ ਆ, ਬਾਕੀ ਕੱਦ ਵੇਖੋ ਪੂਰਾ ਵੱਡਾ, ਪੱਲਾ ਪੂਰਾ ਵੱਡਾ ਵਾ, ਸੋਹਣੀ ਸੁਨੱਖੀ ਪੂਰੀ ਆ। ਦੁੱਧ ਵੀਰ ਜੀ ਕਿੰਨਾ ਕੁ ਚਵਾਉਂਦੀ ਰਹੀ ਆ ਜੀ ਇਹ?
20 ਕਿਲੋ।
20 ਕਿਲੋ ਦੁੱਧ। ਆ ਵੇਖੋ, ਕੱਦ ਕਾਠ ਵੇਖੋ ਕਿੱਡਾ ਵੱਡਾ ਵਾ ਇਹਦਾ, ਕਾਇਮ ਆ ਪੂਰੀ। ਆ ਵੇਖੋ, ਤੋਰ ਦੋ ਜੀ। ਬਾਕੀ 15 ਦਿਨ ਵੀਰ ਦੱਸਦਾ ਕਿ ਬਾਕੀ ਆ ਜੀ ਇਹਦੇ। ਜਰਸੀ ਆ, ਸੋਹਣੀ ਸੁਨੱਖੀ ਆ, ਬਾਕੀ ਚਾਰੂ ਚੂਰੂ ਚੰਗੀ ਆ, ਥਣ ਬੜੇ ਸੋਹਣੇ ਲੱਗੇ ਆ ਜੀ। ਆਹ ਵੇਖੋ, ਕਰੋ ਚੈੱਕ, ਥਣਾਂ ਦੀ ਕੁਆਲਿਟੀ ਵੀ ਚੰਗੀ ਆ। ਇਹਦਾ ਫੇਸ ਘੁਮਾਇਓ ਭਾਜੀ ਇਹਨੂੰ ਮਾੜਾ ਜਿਹਾ। ਆਹ ਵੇਖੋ ਜੀ, ਸੋਹਣੀ ਆ, ਵੱਡੀ ਆ, ਕੱਦ ਕਾਠ ਦੀ ਵੀ ਚੰਗੀ ਹਨਾ। ਤੇ ਭਾਜੀ ਇਸ ਵਾਰ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਇਸ ਟਾਈਮ ਸੇਵਾ ਤੇ ਦੁੱਧ 22 ਕਿਲੋ ਚਵਾ ਦੂਗੀ।
ਠੀਕ ਆ, ਬਾਕੀ ਸੰਭਾਲ ਚੰਗੀ ਕਰ ਲੈ ਹਨਾ, ਚਵਾ ਦਿੰਦੀਆਂ ਚੰਗਾ ਦੁੱਧ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਇਹਦਾ 50,000।
ਛੋੜ ਹੋ ਜੂਗੀ?
ਹਾਂਜੀ, ਹੋ ਜੂਗੀ।
ਕਿੰਨੀ ਕੁ ਹੋ ਜੂਗੀ?
ਕਰ ਲਾਂਗੇ ਦੂਜਾ।
48,000 ਦੀ।
ਹਾਂਜੀ ਹਾਂ।
ਬਾਕੀ ਫੋਨ ਲਾਵੇ ਕੋਈ ਹਨਾ। ਪਹਿਲੀ ਵੀਡੀਓ ਹੌਸਲਾ ਵਧਾਉਣ ਵੀਰ ਦਾ ਕੇ। ਦੂਜੇ ਨੰਬਰ ਵਾਲੀ ਜਿਹੜੀ ਵੀਰ ਜੀ?
ਇਹ ਵੀ ਗੱਬਣ ਆ, ਇਹ ਵੀ 15 ਦਿਨ ਲਈ।
ਗੱਬਣ, ਸੋਹਣੀ ਸੁਨੱਖੀ ਇਹ ਵੀ ਪੂਰੀ ਆ ਜੀ। ਆ ਵੇਖੋ, ਕੁਆਲਿਟੀ ਕੈਮ ਆ ਜੀ, ਸੋਹਣੀ ਆ, ਥਣ ਥੁਣ ਚੰਗੇ ਲੱਗੇ ਆ, ਫੇਸ ਕੁਆਲਿਟੀ ਵੇਖੋ। ਆ ਵੇਖੋ, ਤੋਰ ਤੋਂ ਲੰਮੀ ਤੋਰ ਦੋ ਵੀਰ ਜੀ ਮਾੜੀ ਜਿਹੀ। ਬਾਕੀ ਥਣ ਥੁਣ ਚੰਗਾ ਸੋਹਣਾ। ਆ ਵੇਖੋ ਜੀ, ਕਰੋ ਚੈੱਕ।
ਇੱਥੇ ਖਿਲਾਰਿਓ ਵੀਰ ਜੀ, ਇਹਨੂੰ ਘੁਮਾ ਦਿਓ, ਮੂੰਹ ਘੁਮਾ ਦਿਓ ਇਹਦਾ। ਆਹ ਵੇਖੋ ਜੀ, ਬਾਕੀ ਸੋਹਣੀ ਆ, ਚੰਗੀ ਕੁਆਲਿਟੀ ਵਾਲੀ ਆ ਜੀ। ਸੂਆ ਕਿੰਨਵਾਂ ਦਾ ਦੂਜਾ?
ਦੂਜਾ ਸੂਆ।
ਦੂਜਾ ਸੂਆ।
ਛੋਟੀ ਗੋਡੀ ਦੀ ਆ।
ਜੀ ਜੀ, ਬਾਕੀ ਥਣ ਥੁਣ ਚੰਗੇ ਸੋਹਣੇ ਲੱਗੇ ਆ, ਚੰਗਾ ਲੇਵਾ ਖੋਲੂਗੀ ਚੰਗਾ।
ਪਿਛਲੇ ਸੂਏ ਇਹਦੇ 15 ਕਿਲੋ ਦੁੱਧ ਚਵਾਇਆ।
ਠੀਕ ਆ।
ਹਾਂਜੀ, ਸੇਵਾ ਤੇ ਬਾਕੀ ਆ ਦੁੱਧ 18 ਕਿਲੋ ਵੀ ਚਵਾ ਸਕਦੀ।
ਹੈ ਠੰਡੀ ਧੀਰੀ ਵੀਰ ਜੀ?
ਠੰਡੀ ਧੀਰੀ ਆ ਜਿੱਦਾਂ ਮਰਜੀ।
ਠੀਕ ਹੈ ਜੀ, ਠੀਕ ਆ। ਆਹ ਵੇਖੋ, ਕਰੋ ਚੈੱਕ। ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
50,000 ਰੁਪਏ।
50,000 ਛੋੜ ਹੋ ਜੂਗੀ, ਬਾਕੀ ਫੋਨ ਲਾਵੇ ਕੋਈ ਹਨਾ,
ਹਾਂਜੀ, ਛੋੜ ਹੋ ਜੂਗੀ। ਫੋਨ ਲਾਵੇ ਸਹੀ, ਮਾਣ ਤਾਣ ਫੁੱਲ ਕਰਾਂਗੇ।
ਮਾਲ ਦਾ ਮੁੱਲ ਲਾਵੇ, ਆ ਕੇ ਵੇਖੇ ਕੋਲ ਆ ਕੇ, ਸੋਹਣੀ ਪੂਰੀ ਆ, ਹੱਬਦੀ ਆ ਜੀ। ਤੇ ਅੱਗੇ ਆ ਗਈ ਤੋਕੜ ਜੀ, ਤੋਕੜ ਆ ਗਈ।
ਇਹ ਤੋਕੜ ਆ।
ਬਾਕੀ ਇਹ ਵੇਖੋ ਜੀ, ਬਹੁਤ ਸੋਹਣੀ ਆ ਤੋਕੜ ਵੈੜ ਵੀ, ਜਰਸੀ 'ਚ ਆ ਜਾਂਦੀ ਆ। ਬਾਕੀ ਥਣ ਥੁਣ ਚੰਗਾ ਲੱਗਾ ਜੀ। ਆਹ ਵੇਖੋ, ਆਹ ਵੇਖੋ, ਕਰੋ ਚੈੱਕ ਜੀ, ਥਣ ਦੀ ਕੁਆਲਿਟੀ ਚੰਗੀ ਆ, ਸੋਹਣੀ ਆ। ਆਹ ਵੇਖੋ, ਚਾਰੂ ਚੂਰੂ ਵੀ ਚੰਗੀ ਆ ਜੀ। ਆਹ ਵੇਖੋ ਜੀ, ਬਾਕੀ ਸੋਹਣੀ ਸੁਨੱਖੀ ਆ, ਜਾਣ ਦੋ ਜੀ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਵੀਰੇ ਦੇ ਥੱਲੇ ਦੁੱਧ 8 ਕਿਲੋ ਆ।
8 ਕਿਲੋ।
ਅੱਜ ਹੀ ਆਈ ਆ, ਅੱਜ ਹੀ ਆਈ।
ਅੱਜ ਹੀ ਆ ਜੀ। ਠੀਕ ਆ। ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਇਹਦਾ 18,000 ਰੁਪਈਆ, 2000 ਰੁਪਈਆ ਛੋੜ ਕਰਾਂਗੇ, 16 ਚੋਂ ਹਾਂ ਨਹੀਂ।
ਛੋੜ ਕੇ 16,000 ਦੀ।
ਹਾਂ ਨਹੀਂ, ਇਹ ਤਾਂ ਨਹੀਂ ਆਪਣਾ ਮਹੀਨਾ ਆਇਆ ਤੇ ਭਰ ਕੇ ਜਾਂਦੇ ਸੀ।
ਤੇ ਬਣੀ ਬੁਣੀ ਵੀ ਗਾਂ ਕਿ ਨਹੀਂ, ਇਹਦਾ ਨਹੀਂ ਪਤਾ ਹਨਾ। ਠੀਕ ਹੈ। ਬਾਕੀ ਦੁੱਧ 8 ਕਿਲੋ ਅਗਲਾ ਚੋ ਕੇ ਖੜੇ ਆਪਣੀ।
ਹਾਂਜੀ,
ਤੇ ਅਗਲੀ ਜਿਹੜੀ ਆ ਗਈ ਜਰਸੀ ਆ। ਆ ਵੇਖੋ ਜੀ, ਪਿਓਰ ਪੰਜਾਬ ਵਾਲੀ ਜਰਸੀ ਆ, ਮੂੰਹ ਤੋਂ ਵੀਰ ਦੋ ਦੰਦ ਦੱਸਦਾ।
ਜਰਸੀ ਮੂੰਹ ਦੋ ਦੰਦ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ?
ਵੀਰ 5 ਦਿਨ ਹੋ ਗਏ ਸੂਈ ਨੂੰ,
5 ਦਿਨ ਹੋਏ ਅਜੇ। ਬਾਕੀ ਥਣ ਥੁਣ ਸੋਹਣਾ ਲੱਗਾ ਜੀ। ਆਹ ਵੇਖੋ, ਦੰਦੀ ਵੀ ਚੈੱਕ ਕਰਾ ਦਿੰਨੇ ਆ, ਪਿਓਰ ਦੋ ਦੰਦ ਆ ਜੀ। ਆਹ ਵੇਖੋ, ਜਾਣ ਦੋ।
ਸੇਵਾ ਹੀ ਨਹੀਂ ਕਿਸੇ ਨੇ ਕੀਤੀ, ਅੱਜ ਹੀ ਆਈ ਹੋਈ।
ਠੀਕ ਆ। ਆਹ ਵੱਛਾ ਮਗਰਿਆ ਜੀ। ਆਹ ਵੇਖੋ ਜੀ,
ਦਰਮਿਆਨਾ ਹੀ ਕਰਦਾ ਮਾੜਾ, ਜ਼ਿਆਦਾ ਵੱਡਾ ਨਹੀਂ ਆ।
ਆਹ ਜੱਡਾ ਜਰਸੀਆਂ ਦਾ ਹੁੰਦਾ ਵਾ।
ਹਾਂਜੀ,
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਫੇਸ ਕੁਆਲਿਟੀ ਵੇਖੋ, ਨਿੱਕੀ ਬੂਥੀ ਵਾਲੀ ਆ ਜੀ ਇਹ, ਮੱਥੇ ਡੂੰਘ ਪੈਂਦਾ ਤੇ ਬਾਕੀ ਥਣ ਬੜੇ ਸੋਹਣੇ ਲੱਗੇ ਆ, ਚੰਗੀ ਕੁਆਲਿਟੀ ਆ, ਜਾਣ ਦੋ ਜੀ।
ਮਗਰ ਵੱਛਾ ਵਾ।
ਹਾਂਜੀ।
ਸਾਹਮਣੇ ਵੱਛਾ।
ਜੀ ਜੀ, ਦਿਖਾਤਾ ਜੀ ਵੱਛਾ। ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ ਇਹ?
ਦੁੱਧ ਇਹਦੇ ਥੱਲੇ ਅਜੇ 8 ਕਿਲੋ ਵਾ।
ਹਾਂਜੀ।
ਸੇਵਾ ਦਾ ਮੁੱਲ ਆ, ਭਾਵੇਂ 12 ਕਿਲੋ ਕਰ ਦੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਮੁੱਲ ਕਰਨਾ ਜੀ?
ਇਹਦਾ 36,000 ਰੁਪਏ।
ਛੋੜ ਕਿੰਨੀ ਕਰ ਦੋਗੇ?
2000 ਰੁਪਏ।
34,000 ਦੀ?
ਹਾਂਜੀ।
ਠੀਕ ਆ। ਬਾਕੀ ਮੌਕੇ ਤੇ ਕਰ ਦਿਓ ਥੋੜ੍ਹੀ ਬਹੁਤੀ।
ਮੌਕੇ ਤੇ ਕੋਈ ਵੀਰ ਫੋਨ ਕਰੇ ਜ਼ਰੂਰ, ਮਾਣ ਤਾਨ ਫੁੱਲ ਕਰਾਂਗੇ।
ਠੀਕ ਹੈ ਜੀ, ਠੀਕ ਹੈ। ਹੁਣ ਟਰੈਕਟਰ ਦਿਖਾ ਦਈਏ ਜੀ।
ਹਾਂਜੀ।
ਕਿੰਨਾ ਮਾਡਲ ਆ ਵੀਰ ਜੀ?
7 ਮਾਡਲ ਆ।
7 ਮਾਡਲ।
ਇੰਜਨ ਦੀ ਫੁੱਲ ਗਾਰੰਟੀ ਆ, ਇੰਜਨ ਪਹਿਲਾ ਵਾ।
ਪਹਿਲਾ ਇੰਜਣ, ਖੁੱਲਾ ਨਹੀਂ ਅਜੇ ਤੱਕ?
ਨਹੀਂ ਖੁੱਲਾ ਜੀ।
ਠੀਕ ਹੈ ਜੀ।
ਕੋਈ ਵੀ ਆਣ ਕੇ ਮੇਰਾ ਵੀਰ ਸਟਾਰਟ ਕਰਕੇ ਰੂਟਾਵੇਟਰ 8 ਫੁੱਟਾ ਮਗਰ ਚਲਾਉਂਦੇ ਆ।
ਅੱਛਾ, ਆਹ ਰੂਟਾਵੇਟਰ ਚਲਾਉਂਦੇ ਮਗਰ।
ਹਾਂਜੀ।
ਠੀਕ ਆ। ਤੇ ਨੰਬਰ ਕਿੱਥੋਂ ਦਾ ਇਹਦਾ ਜੀ?
ਨੰਬਰ ਇਹਦਾ ਜਲੰਧਰ ਦਾ ਜੀ।
ਜਲੰਧਰ ਦਾ। ਤੇ ਸਾਰਾ ਕੁਝ ਨਾਲ ਹੀ ਦੇਣਾ, ਸਿਸਟਮ ਸੁਸਟਮ?
ਨਾਲ ਹੀ ਲੱਗਾ ਦਵਾਂਗੇ।
ਐਦਾਂ ਹੁੱਡ ਵਾਲੀ ਛਤੜੀ ਲੱਗੀ ਆ।
ਹੁੱਡ ਵਾਲੀ ਛਤੜੀ ਨਾਲ ਹੀ ਲੱਗੀ ਦਵਾਂਗੇ ਜੇ ਮੇਰਾ ਵੀਰ 3.20 ਮੁੱਲ।
ਆ ਜਿੱਦਾਂ ਆ ਘੋੜਾ ਬੰਪਰ ਕਹਿ ਦਿੰਦੇ ਇਹਨੂੰ ਹਨਾ, ਵੱਡਾ ਬੰਪਰ ਲੱਗਾ ਵਾ।
ਦਾ ਬੰਪਰ ਲੱਗਾ ਵਾ।
ਠੀਕ ਆ, ਪੂਰਾ ਹੈਵੀ ਬੰਪਰ ਆ। ਅਗਲੇ ਟਾਇਰ ਸੀਏਟ ਦੇ ਆ ਹਨਾ?
ਸੀਏਟ ਦੇ ਆ।
ਫੁੱਲ ਹੀ ਆ ਜੇ?
ਫੁੱਲ ਹੀ ਆ।
ਹਨਾ, 99% ਹੋਣਗੇ। ਆ ਵੇਖ ਲਓ ਜੀ, ਉੱਤੇ ਬਿੰਦੀਆਂ ਜਿਹੀਆਂ ਦੀਂਹਦੀਆਂ ਇਹਦੇ। ਤੇ ਮਗਰਲੇ ਟਾਇਰ ਕਿੰਨੇ ਕੁ ਪੈਸੇ ਹੋਣਗੇ ਜੀ?
70%।
70%। ਇਹ ਕਿਹੜੀ ਕੰਪਨੀ ਦੇ ਆ ਜੀ?
ਇਹ ਬਿਰਲਾ ਦੇ।
ਬਿਰਲਾ ਦੇ ਆ ਜੀ। ਆਹ ਵੇਖੋ ਜੀ, ਬਾਕੀ ਰੰਗ ਰੁੰਗ ਤੁਸੀਂ ਸਾਹਮਣੇ ਦੇਖ ਸਕਦੇ ਜੀ। ਸੋਹਣਾ।
ਟਰੈਕਟਰ ਕੱਦੂ।
ਸ਼ੋਅ ਵੀ ਵੇਖ ਲਓ, ਪੂਰੀ ਸੋਹਣੀ ਆ। ਬਾਕੀ ਛਤੜੀ ਲੱਗੀ ਆ, ਸਿਸਟਮ ਮਿਊਜ਼ਿਕ ਵੀ ਲੱਗਾ ਵਾ। ਆਹ ਵੇਖੋ ਜੀ, ਬਾਕੀ ਸਾਰਾ ਵੇਖ ਲਓ, ਇੱਕ ਵਾਰ ਨਜ਼ਰ ਮਰਾ ਦਿੰਨੇ ਆ, ਮਗਰਾੜ ਮਗਰੂੜ ਚੰਗੇ ਆ। ਆਹ ਵੇਖੋ, ਇਸ਼ਾਰੇ ਸ਼ੂਰੇ ਪੂਰੇ ਜਗਦੇ ਵੀਰ?
ਸਾਰਾ ਕੁਝ ਇੱਕੋ ਹੀ।
ਹੈਂ?
ਸਾਰਾ ਕੁਝ।
ਲਿਫਟਾਂ ਦੋ ਲੱਗੀਆਂ, ਦੋਵੇਂ ਦੇਣੀਆਂ ਨਾਲ ਹੀ?
ਦੋਵੇਂ।
ਹੈਂ?
ਦੋਵੇਂ।
ਤੇ ਨਾਲ ਟੌਪ ਲਿੰਕ?
ਟੌਪ ਲਿੰਕ, ਫੱਟੀ, ਸਾਰਾ ਕੁਝ।
ਫੱਟੀ ਵੀ ਦੋਗੇ?
ਹਾਂਜੀ।
ਹੋਰ ਕੀ ਕੀ ਆ ਨਾਲ ਦੇ?
ਬਸ ਇਹੀ ਕੁਝ।
ਠੀਕ ਹੈ, ਠੀਕ ਹੈ। ਤੇ ਬਾਕੀ ਸੋਹਣਾ ਹੈ ਚਾਰ ਚੁਫੇਰੇ ਇੱਕ ਵਾਰ ਆਹ ਵੇਖੋ, ਮੀਟਰ ਮਾਟਰ ਵੀ ਨਜ਼ਰ ਮਰਾ ਦਿੰਨੇ ਆ। ਆਹ ਹਾਲਤ ਵੇਖ ਲਓ ਟਰੈਕਟਰ ਦਾ, ਰੰਗ ਸਾਰਾ ਓਰੀਜਨਲ ਹੀ ਆ ਵੀਰ ਜੀ?
ਓਰੀਜਨਲ।
ਠੀਕ ਆ।
ਕੋਈ ਵੀ ਆਣ ਕੇ ਕਹਿ ਨਹੀਂ ਸਕਦਾ ਕਿ ਓਰੀਜਨਲ ਨਹੀਂ ਹੈ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
3.20 ਮੰਗਦੇ ਆ।
ਹਾਂਜੀ।
3.10 ਦਾ ਛੱਡ ਦਾਂਗੇ, ਸਾਰਾ ਕੁਝ ਲੱਗਿਆ ਜੀ।
3.10 ਦਾ?
ਹਾਂਜੀ।
ਠੀਕ ਹੈ, ਸਹੀ।
ਲੱਗੇ ਸਕੇ।
ਤੇ ਨੰਬਰ ਕਿੱਥੋਂ ਦਾ ਦੱਸਿਆ?
ਜਲੰਧਰ ਦਾ ਨੰਬਰ ਆ।
ਕਾਗਜ਼ ਪੱਤਰ?
ਸਾਰਾ ਕੁਝ ਓਕੇ ਆ।
ਠੀਕ ਆ।
ਆਪਣੇ ਨਾਂ ਤੇ ਆ।
ਤੁਹਾਡੇ ਨਾਂ ਤੇ ਹੀ ਆ?
ਆਪਣੇ ਨਾਂ ਤੇ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਲਓ ਜੀ, ਆਪਾਂ ਸੰਦ ਦਿਖਾਤਾ ਵਾ, ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਕਾਗਜ਼ ਪੱਤਰ ਸਾਰਾ ਕੁਝ ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਆਪਣੀ ਬਣਦੀ ਆ। ਟਰੈਕਟਰ ਸੋਹਣਾ ਸੁਨੱਖਾ ਪੂਰਾ, ਬਾਕੀ ਪਸ਼ੂ ਵੀ ਤੁਹਾਨੂੰ ਦਿਖਾਤੇ ਆ। ਜਿਹੜੀ ਵੀ ਚੀਜ਼ ਪਸੰਦ ਆਉਂਦੀ ਆ, ਵੀਰ ਦੇ ਕੋਲ ਆਓ। ਜੇ ਟਰੈਕਟਰ ਚਾਹੀਦਾ, ਟਰੈਕਟਰ ਦੀ ਤਸੱਲੀ ਕਰ ਲਓ। ਜਿਹੜਾ ਪਸ਼ੂ ਪਸੰਦ ਆ ਉਹਨੂੰ, ਜੇ ਗੱਭਣ ਪਸੰਦ ਆ, ਚੈੱਕ ਪਾਸ ਕਰ ਲਿਓ ਤੇ ਇੱਕ ਤੋਕੜ ਉਹਨੂੰ ਦੋ ਟਾਈਮ ਚੋ ਲਿਓ, ਤਾਜੀ ਸੂਈ ਨੂੰ ਦੋ ਟਾਈਮ ਚੋ ਲਿਓ। ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਬਣਦੀ ਹੈ ਜੀ। ਧੰਨਵਾਦ ਜੀ, ਵੀਡੀਓ ਕਰ ਦਿਓ ਸ਼ੇਅਰ ਜੀ।